Simar Doraha ਨੇ ਤੁਹਾਨੂੰ ਬੜਾ ਵਰਤਿਆ, ਯਾਰ ਬਣਾ ਕੇ ਪਿੱਠ 'ਤੇ ਛੁਰਾ ਮਾਰਿਆ।
ਚੰਗੀ ਤਰ੍ਹਾਂ ਹੀ ਵਰਤੇ। ਮੇਰੇ ਕੋਲ ਰਿਕਾਰਡਿੰਗਾਂ ਵਗੈਰਾ ਪਈਆਂ ਜਿਨ੍ਹਾਂ 'ਚੋਂ ਕਹਿ ਰਿਹਾ ਸੀ ਵੀ Simar Doraha ਜੇ ਜ਼ਿੰਦਗੀ 'ਚ ਕਿਸੇ ਦੇ ਗਾਣੇ ਗਾਊਗਾ ਆਪਦੇ ਤੋਂ ਬਿਨਾਂ ਤਾਂ ਉਹ ਇਕੱਲਾ ਘੁੱਦੇ ਵਾਲਾ ਜੱਸਾ ਹੀ ਹੋਊਗਾ।
ਮੇਰੀ ਗੱਲ ਸੁਣ ਜੱਸੇ, ਤੈਨੂੰ ਮੈਂ ਇੱਕ ਗੱਲ ਦੱਸਾਂ, ਸਿਮਰ ਭਰਾ ਨਾ ਜੇ ਕਿਸੇ ਦੇ ਗਾਣੇ ਗਾਊਗਾ ਜ਼ਿੰਦਗੀ 'ਚ ਆਪਣੇ ਤੋਂ ਇਲਾਵਾ, ਤਾਂ ਉਹ ਘੁੱਦੇ ਵਾਲਾ ਜੱਸਾ ਹੋਊਗਾ।
ਹਾਂਜੀ ਵੀਰ।
ਹੂੰ
ਕਹਿੰਦਾ ਵੀ ਮੈਨੂੰ ਮੇਰੀ ਮਾਂ ਦੀ ਕਸਮ ਲੱਗੇ, ਮੈਂ ਤੇਰੇ ਵਰਗਾ ਨਹੀਂ ਦੇਖਿਆ ਨਾ, ਵੀ ਤੇਰੇ ਗਾਣੇ ਮੈਂ ਕਰੂੰਗਾ। ਕਿ ਮੈਂ ਨਸ਼ੇੜੀ ਅੱਖਾਂ ਟੂ ਗਾਣਾ ਲਿਖਿਆ।
ਹੂੰ ਹੂੰ
ਬਾਈ ਕਹਿੰਦਾ ਚਲੋ ਸੁਣਾ ਦੇ। ਮੈਂ ਸੁਣਾਇਆ ਉਹ ਗਾਣਾ ਨਾ, ਬਾਈ ਨੂੰ ਵਧੀਆ ਲੱਗਿਆ। ਮੇਰੇ ਕੋਲ ਵੀ ਵੀਡੀਓ ਪਈਆਂ ਨੇ। ਤੇ ਫੋਲੋ
ਗਾਣਾ ਲਿਆ, ਗਾਣਾ ਹਿੱਟ ਹੋ ਗਿਆ, ਤੁਹਾਨੂੰ ਬਲੌਕ ਕਰਤਾ ਸਿਮਰ ਦੋਰਾਹੇ ਨੇ।
ਹਾਂਜੀ, ਤੇ ਰੋਂਦੇ ਹੁੰਦੇ ਆ। ਮੈਂ ਲਿਖਿਆ ਸੀ, ਕਹਿੰਦਾ ਵੀ ਮੈਨੂੰ ਕਈਆਂ ਨੇ ਸਟਾਰ ਰਾਤੋਂ ਰਾਤ ਸੀ ਬਣਾਇਆ, ਮੈਥੋਂ ਗੀਤ ਲੈ ਕੇ ਮੇਰਾ ਵਿੱਚ ਨਾਂ ਵੀ ਨਹੀਂ ਪਾਇਆ, ਮੇਰੀ ਮਿਹਨਤ ਦੇ ਨਾਲ ਮੈਂ ਤਾਂ ਅੱਗੇ ਆਈ ਜਾਵਾਂ, ਤੇ ਸਾਲਿਆਂ ਦਾ ਹੁਣ ਕੋਈ ਗਾਣਾ ਵੀ ਨਹੀਂ ਆਇਆ।
ਹੂੰ
ਸਾਰਿਆਂ ਨੂੰ ਜਿਹਨੂੰ ਪਤਾ ਉਹਨੇ ਕਮੈਂਟ ਕਰਨੇ ਆ। ਹੁਣ ਜੇਲ੍ਹ ਵਾਲੇ ਜਿੰਨੇ ਵੀ ਮੁੰਡੇ ਸਾਰਿਆਂ ਨੇ ਮੇਰੇ ਨਾਂ ਦੇ ਕਮੈਂਟ ਕਰੇ ਨੇ ਨਸ਼ੇੜੀ ਅੱਖਾਂ ਟੂ ਗਾਣੇ ਥੱਲੇ, ਹਨਾ, ਮੇਰੇ ਪਿੰਡ ਦੇ ਨੇ ਕੀਤੇ।
ਹੂੰ ਹੂੰ
ਉਹ ਇਸੇ ਗੱਲ ਤੋਂ ਖਿਝ ਖਾ ਗਿਆ ਵੀ ਲੋਕਾਂ ਨੂੰ ਪਤਾ ਲੱਗ ਰਿਹਾ ਹਨਾ ਵੀ ਗਾਣਾ ਮੈਂ ਨਹੀਂ ਲਿਖਿਆ, ਵੀ ਮੈਂ ਨਾਮ ਆਪਣਾ ਪਾਇਆ ਹੋਇਆ ਹਨਾ।
ਹੂੰ
ਮੇਰਾ ਤਾਂ ਕੋਈ ਕਸੂਰ ਨਹੀਂ ਬਈ ਇਹ 'ਚ। ਜਿਨ੍ਹਾਂ ਨੂੰ ਪਤਾ ਉਹਨਾਂ ਨੇ ਕਰਨੀ, ਅੱਜ ਵੀ ਕਰਦੇ, ਅੱਗੇ ਵੀ ਕਰਦੇ ਰਹਿਣਗੇ ਨਾ, ਜਿਹੜੇ ਜਿਹੜੇ ਗਾਣੇ ਮੇਰੇ ਆ।
ਪੈਸੇ ਦਿੱਤੇ ਤੁਹਾਨੂੰ ਉਹਨੇ ਉਸ ਗਾਣੇ ਦੇ?
ਸਿਮਰ ਨੇ ਕੁਛ ਵੀ ਨਹੀਂ ਦਿੱਤਾ, ਪਰ ਸਿਮਰ ਬਾਰੇ ਮੈਂ ਚੰਨ ਟੂ ਗਾਣਾ ਵੀ ਲਿਖਿਆ। ਸਿਮਰ ਲਈ ਮੈਂ ਘੱਟੋ ਘੱਟ ਨਾ ਵਾਲਾ ਵੀਹ ਕੁ ਗਾਣੇ ਲਿਖੇ ਹੋਣਗੇ। ਵੀ ਜੋ Simar Doraha ਮੇਰਾ ਪਹਿਲੇ ਗਾਣੇ 'ਚ ਨਾਂ ਪਾ ਦਿੰਦਾ ਨਸ਼ੇੜੀ ਅੱਖਾਂ ਟੂ 'ਚ, ਤਾਂ ਅੱਜ ਉਹਦੇ ਕੋਲੇ ਬਹੁਤ ਘੈਂਟ ਘੈਂਟ ਗਾਣੇ ਹੋਣੇ ਸੀ ਤੇ ਹਰ ਇੱਕ ਇਨਸਾਨ ਨੇ ਇਹ ਕਹਿਣਾ ਸੀ ਵੀ ਹਾਂ ਘੈਂਟ ਆ,
Simar Doraha ਨੇ ਤੁਹਾਨੂੰ ਬੜਾ ਵਰਤਿਆ, ਜਿਵੇਂ ਤੁਸੀਂ ਗੱਲਾਂ 'ਚ ਦੱਸਦੇ ਹੋ, ਚੰਗੀ ਤਰ੍ਹਾਂ ਵਰਤਿਆ, ਲੁੱਟਿਆ, ਯਾਰ ਬਣਾ ਕੇ ਪਿੱਠ 'ਚ ਛੁਰਾ ਮਾਰਿਆ, ਭਰਾ ਬਣਾ ਕੇ ਮਾਰਿਆ।
ਚੰਗੀ ਤਰ੍ਹਾਂ ਹੀ ਵਰਤੇ। ਉਹ ਇਨਸਾਨ ਨੇ ਮੇਰੇ ਕੋਲੇ ਰਿਕਾਰਡਿੰਗਾਂ ਵਗੈਰਾ ਪਈਆਂ ਜਿਨ੍ਹਾਂ 'ਚੋਂ ਕਹਿ ਰਿਹਾ ਸੀ ਵੀ Simar Doraha ਜੇ ਜ਼ਿੰਦਗੀ 'ਚ ਕਿਸੇ ਦੇ ਗਾਣੇ ਗਾਊਗਾ ਆਪਦੇ ਤੋਂ ਬਿਨਾਂ ਤਾਂ ਉਹ ਇਕੱਲਾ ਘੁੱਦੇ ਵਾਲਾ ਜੱਸਾ ਹੀ ਹੋਊਗਾ।
ਹੂੰ
ਕਹਿੰਦਾ ਵੀ ਮੈਨੂੰ ਮੇਰੀ ਮਾਂ ਦੀ ਕਸਮ ਲੱਗੇ, ਮੈਂ ਤੇਰੇ ਵਰਗਾ ਨਹੀਂ ਦੇਖਿਆ ਨਾ, ਵੀ ਤੇਰੇ ਗਾਣੇ ਮੈਂ ਕਰੂੰਗਾ। ਗੋਰੇ ਬਾਈ ਨੇ ਗੱਲ ਕਰਾਈ ਸੀ ਮੇਰੀ ਹਨਾ, ਤੇ ਗੋਰੇ ਬਾਈ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਕਦੇ ਵੀ ਹਨਾ, ਕਿਉਂਕਿ ਮੇਰੇ ਲਈ ਬਹੁਤ ਕੁਛ ਹੀ ਕੀਤਾ ਉਸ ਇਨਸਾਨ ਨੇ ਤੇ ਕਰ ਵੀ ਰਿਹਾ, ਅੱਜ ਵੀ ਕਰ ਰਿਹਾ।
ਹੂੰ ਹੂੰ ਹੂੰ
ਉਹ ਵੀ ਸਿੰਗਰ ਆ, ਬਾਈ ਨੇ ਮੇਰੇ ਗਾਣੇ ਵੀ ਕਰੇ ਹੋਏ ਨੇ।
ਜੀ।
ਤੇ ਬਾਈ ਕਹਿੰਦਾ, ਮੈਂ ਕਿਹਾ ਬਾਈ ਵੀ ਇੱਦਾਂ ਕਰਕੇ ਮੈਂ ਨਸ਼ੇੜੀ ਅੱਖਾਂ ਟੂ ਗਾਣਾ ਲਿਖਿਆ।
ਹੂੰ ਹੂੰ
ਬਾਈ ਕਹਿੰਦਾ ਚਲੋ ਸੁਣਾ ਦੇ। ਮੈਂ ਸੁਣਾਇਆ ਉਹ ਗਾਣਾ ਨਾ, ਬਾਈ ਨੂੰ ਵਧੀਆ ਲੱਗਿਆ। ਮੇਰੇ ਕੋਲ ਵੀ ਵੀਡੀਓ ਪਈਆਂ ਨੇ ਤੇ ਪਰ ਸਿਮਰ ਨੂੰ ਨਹੀਂ ਪਤਾ ਵੀ ਮੈਂ ਵੀਡੀਓ ਬਣਾਈਆਂ ਹੋਈਆਂ ਨੇ।
ਹੂੰ ਹੂੰ
ਮੈਂ ਕੱਲੀ ਕੱਲੀ ਚੀਜ਼ ਦੀ ਬਣਾਈ ਹੋਈ ਆ ਬਾਈ, ਮੇਰੇ ਕੋਲ ਸਕਰੀਨਸ਼ਾਟ ਪਏ ਨੇ ਸਭ ਕੁਛ। ਚਲੋ ਗੋਰੇ ਬਾਈ ਦੀ ਫਲੈਟ 'ਚ ਬੈਠੇ ਇਹ ਮਜ਼ਾਕ 'ਚ ਕਹਿ ਰਿਹਾ, ਕਹਿੰਦਾ ਵੀ ਕਹਿੰਦਾ ਵੀ ਮੈਂ ਗਾਣੇ 'ਚ ਨਾਂ ਨਹੀਂ ਪਾਉਣਾ ਘੁੱਦਿਆ। ਮੈਂ ਕਿਹਾ ਚੱਲ ਨਾ ਪਾਈ ਬਾਈ, ਮੈਨੂੰ ਅਸੀਂ ਮਜ਼ਾਕ ਕਰ ਰਿਹਾ ਹਨਾ।
ਹੂੰ
ਉਹੀ ਗੱਲ ਬਾਈ, ਗਾਣਾ ਹੋਇਆ, ਗਾਣਾ ਦੇਸੀ ਗੁਰੂ ਵਾਲੇ ਨੇ ਮਿਊਜ਼ਿਕ ਕੀਤਾ, ਟਿਊਨਸ ਲਿਆ ਨੇ, ਵੀਡੀਓ ਵਗੈਰਾ ਕਰੀ ਨਾ। ਬਾਈ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਗਾਣਾ ਮੈਂ ਲਿਖਿਆ।
ਹੂੰ
ਤੇ ਗਾਣਾ ਹੋਇਆ, ਮੈਂ ਜੇਲ੍ਹ ਚੱਲ ਗਿਆ, ਛੁੱਟੀ ਆਇਆ ਸੀ ਮੈਂ ਤਾਂ ਉਦੋਂ ਜਦੋਂ ਮੈਨੂੰ ਸਿਮਰ ਮਿਲਿਆ ਪਹਿਲੇ। ਮੈਂ ਜੇਲ੍ਹ ਚੱਲ ਗਿਆ ਵਾਪਸ, ਸਾਰੀ ਜੇਲ੍ਹ 'ਚ, ਕਿਉਂਕਿ ਮੈਂ ਪਹਿਲਾਂ ਹੀ ਸੁਣਾ ਆਉਂਦਾ ਸੀ ਗਾਣੇ, ਸਾਰੇ ਹੀ ਸੁਣੇ ਹੋਏ ਤਕਰੀਬਨ ਮੇਰੇ, ਹੈ ਨਾ।
ਹੂੰ।
ਮੈਂ ਇੱਦਾਂ ਕਰਕੇ ਗਾਣਾ ਸੁਣਾਇਆ ਅਤੇ ਰਾਤ ਨੂੰ ਮੇਰੇ ਘਰ ਵਾਲੀ ਮੇਰੇ ਨਾਲ ਗੱਲ ਕਰੀ, ਫੋਨ ਹੁੰਦਾ ਸੀ ਚੋਰੀਓਂ ਰੱਖਿਆ ਹੋਇਆ ਸੀ, ਅਤੇ ਮੈਨੂੰ ਕਹਿੰਦੀ ਇੱਦਾਂ ਕਰਕੇ ਵੀ, ਕਹਿੰਦੀ ਪੋਸਟਰ ਪਾਤਾ ਪਰ ਤੇਰਾ ਨਾਂ ਨਹੀਂ ਕਿਤੇ ਪੋਸਟਰ 'ਤੇ। ਮੈਂ ਸੋਚਿਆ ਵੀ ਗਾਣਾ ਤਾਂ ਆ ਰਿਹਾ, ਕਹਿੰਦੀ ਹਾਂ ਆ ਰਿਹਾ। ਮੈਂ ਕਿਹਾ ਚੱਲ ਠੀਕ ਆ। ਵੀ ਮੈਨੂੰ ਪਤਾ ਸੀ ਵੀ ਪਤਾ ਹੀ ਆ ਸਾਰਿਆਂ ਨੂੰ, ਜਿਨ੍ਹਾਂ ਨੂੰ ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਪਤਾ ਹੀ ਆ ਵੀ ਮੇਰਾ ਲਿਖਿਆ ਨਾ।
ਹੂੰ। ਹੂੰ।
ਅਤੇ ਸਵੇਰ ਹੋਈ, ਮੈਂ ਮੁਨਸ਼ੀ ਸੀ, ਬੰਦੀ ਖੋਲ੍ਹਣ ਜਾਣਾ ਸੀ, ਮੈਂ ਸੱਤ ਕੁ ਦਾ ਟਾਈਮ ਹੋਊ, ਮੈਂ ਬੰਦੀ ਖੋਲ੍ਹਣ ਗਿਆ ਤਾਂ ਅਸੀਂ ਰਜਿਸਟਰ ਚਾਹ ਪੀਤੀ, ਰਜਿਸਟਰ ਚੱਕੇ, ਬੰਦੀ ਖੋਲ੍ਹਣ ਆਏ, ਬੀ ਬਲਾਕ ਖੋਲ੍ਹਦਾ ਸੀ ਮੈਂ ਉਸ ਟਾਈਮ। ਉਹ ਬੀ ਬਲਾਕ ਦੇ ਨਾਲ ਭੱਠਾ ਸੀਗਾ ਇੱਕ।
ਹੂੰ ਹੂੰ।
ਜਦੋਂ ਮੈਂ ਹਜੇ ਮੈਂ ਜਿੰਦੇ ਨੂੰ ਹੱਥ ਹੀ ਪਾਇਆ, ਕਿਸੇ ਨੇ ਸਵੇਰੇ ਸਵੇਰੇ ਉਹ ਗਾਣਾ ਲਾਤਾ ਨਸ਼ੇੜੀ ਅੱਖਾਂ ਤੋਂ।
ਹੂੰ।
ਜਿੱਦਾਂ ਆਇਆ ਉਸ ਦੂਸਰੇ ਦਿਨ ਹੀ ਮੰਨ ਲਓ ਇੱਦਾਂ ਹੋਇਆ, ਰਾਤ ਨੂੰ ਪੋਸਟਰ, ਰਾਤ ਨੂੰ ਉਹਨੇ ਗਾਣਾ ਛੱਡਿਆ, ਸੁਬਾਹ ਇੱਦਾਂ ਭੱਠੇ 'ਤੇ ਚੱਲ ਰਿਹਾ ਉਹ ਗਾਣਾ। ਮੈਂ ਦੇਖ ਰਿਹਾ, ਮੇਰਾ ਜਿੰਦਾ ਖੋਲ੍ਹਣ ਨੂੰ ਜੀਅ ਨਾ ਕਰੇ ਵੀ ਯਾਰ ਗਾਣਾ ਮੈਂ ਲਿਖਿਆ ਨਾ, ਗਾਣਾ ਹਿੱਟ ਹੋ ਗਿਆ, ਵੀ ਜਿਹੜਾ ਚੱਲ ਰਿਹਾ ਹਿੱਟ ਹੀ ਆ ਨਾ, ਅਤੇ ਵੀ ਕਿਸੇ ਨੂੰ ਪਤਾ ਹੈ ਨਹੀਂ ਹੈ ਨਾ।
ਉਹਦੇ ਬੋਲ ਕਿਵੇਂ ਸੀਗੇ?
ਉਹਦੇ ਸੀ ਕਹਿੰਦਾ ਵੀ ਨਸ਼ੇ ਛੱਡ ਦੇ ਤੂੰ ਪਾ ਪਾ ਕੇ ਕਸਮਾਂ ਨਾ ਅਮਲੀ ਮਰਾ ਦੀ ਜੱਟੀਏ, ਬੂਟੀ ਵਾਲੀਆਂ ਲੈਣਾ ਮੇਰੀਆਂ ਬਹੁਤ ਖਾਸ ਸੀ, ਤੇਰੀ ਵੀਡੀਓ ਮੈਂ ਵੇਖੀ ਬੂਟੀ ਮਲਦਾ ਸੀ ਆਪ।
ਹੂੰ।
ਅਤੇ ਇਹਦਾ ਮੈਂ ਥ੍ਰੀ ਪਾਰਟ ਵੀ ਲਿਖਿਆ।
ਥ੍ਰੀ ਪਾਰਟ ਦੇਣਾ ਹੁਣ ਸਿਮਰ ਦੋਰਾਹੇ ਨੂੰ।
ਅਤੇ ਮੈਨੂੰ ਕਾਲ ਆਈਆਂ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ। ਮੈਂ ਉਹਨੂੰ ਦੱਸਿਆ ਵੀ ਇੱਦਾਂ ਕਰਕੇ ਮੈਂ ਥ੍ਰੀ ਵੀ ਲਿਖਿਆ ਹੋਇਆ। ਉਹਨੇ ਮੇਰੇ ਨਾਲ ਗੱਲ ਕਰੀ ਸੀ ਵੀ ਮੈਂ ਤੇਰੀ ਵੀਡੀਓ ਪਾਊਂਗਾ ਆਪਦੇ ਨਾਲ, ਹੈ ਨਾ, ਵੀ ਵੀ ਇਹ ਗਾਣਾ ਇਹ ਮੁੰਡੇ ਨੇ ਲਿਖਿਆ ਇੱਦਾਂ ਦਾ, ਹੈ ਨਾ। ਅਤੇ ਦੋ ਗਾਣੇ ਗਾਏ ਆ ਮੇਰੇ ਉਹਨੇ, ਇੱਕ ਨਸ਼ੇੜੀ ਅੱਖਾਂ ਤੋਂ, ਇੱਕ ਗੱਡਾ ਜੱਟ ਦਾ। ਉਹਦੇ 'ਚ ਮੇਰੇ ਉਹਨਾਂ ਨੀਚੇ ਨਾਮ ਲਿਖਿਆ ਹੋਇਆ ਗੱਡਾ ਜੱਟ ਦੇ 'ਚ, ਪਰ ਇਹਦੇ 'ਚ ਕੋਈ ਨਾਮ ਨਹੀਂ, ਕਿਤੇ ਵੀ ਨਹੀਂ, ਕੋਈ ਸਟੋਰੀ ਨਹੀਂ।
ਹੂੰ।
ਹਾਲਾਂਕਿ ਮੈਨੂੰ ਬਲੌਕ ਕਰਤਾ ਸਿਮਰ ਨੇ। ਮੇਰੇ ਕੋਲ ਮੈਨੂੰ ਫੋਲੋ।
ਸਿਮਰ ਨੇ ਬਲੌਕ ਕਰਤਾ। ਗਾਣਾ ਲਿਆ, ਗਾਣਾ ਹਿੱਟ ਹੋ ਗਿਆ, ਤੁਹਾਨੂੰ ਬਲੌਕ ਕਰਤਾ ਸਿਮਰ ਦੋਰਾਹੇ ਨੇ।
ਹਾਂਜੀ, ਜਦੋਂ ਮੈਂ ਜੇਲ੍ਹ 'ਚ ਸੀ ਮੇਰੇ ਭਰਾ ਨਾਲ ਗੱਲ ਹੋਈ ਹੈ ਨਾ, ਕਹਿੰਦਾ ਵੀ ਚੈਟ ਪਈ ਹੈ ਮੇਰੇ ਕੋਲ ਵੀ ਇੱਦਾਂ ਕਰਕੇ ਜੱਸੇ ਨੂੰ ਵਧਾਈਆਂ ਦੇ ਦਿਓ ਗਾਣੇ ਦੀਆਂ, ਅਤੇ ਕਹਿੰਦਾ ਮੇਰੀ ਜੱਸੇ ਨਾਲ ਗੱਲ ਕਰਾਓ।
ਹੂੰ।
ਚਲੋ ਅਸੀਂ ਫੋਨ ਫਾਨ ਸਾਂਭੇ ਹੋਏ ਸੀ, ਗੱਲ ਨਹੀਂ ਹੋਈ ਹੈ ਨਾ, ਫਿਰ ਕੋਈ ਗੱਲ ਨਹੀਂ ਹੋਈ।
ਹੂੰ ਹੂੰ।
ਅਤੇ ਮੈਂ ਹੁਣ ਜਦੋਂ ਗਾਣਾ ਸਾਰਿਆਂ ਨੂੰ ਜਿਹਨੂੰ ਪਤਾ ਉਹਨੇ ਕਮੈਂਟ ਕਰਨੇ ਆ, ਹੁਣ ਜੇਲ੍ਹ ਵਾਲੇ ਜਿੰਨੇ ਵੀ ਮੁੰਡੇ ਸਾਰਿਆਂ ਨੇ ਮੇਰੇ ਨਾਂ ਦੇ ਕਮੈਂਟ ਕਰੇ ਨੇ ਨਸ਼ੇੜੀ ਅੱਖਾਂ ਟੂ ਗਾਣੇ ਦੇ ਥੱਲੇ, ਹੈ ਨਾ, ਮੇਰੇ ਪਿੰਡ ਦੇ ਨੇ ਕੀਤੇ।
ਹੂੰ। ਹੂੰ।
ਉਹ ਇਸੇ ਗੱਲ ਤੋਂ ਖਿਝ ਖਾ ਗਿਆ ਵੀ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਨਾ ਵੀ ਗਾਣਾ ਮੈਂ ਨਹੀਂ ਲਿਖਿਆ, ਵੀ ਮੈਂ ਨਾਮ ਆਪਣਾ ਪਾਇਆ ਹੋਇਆ ਨਾ।
ਹੂੰ।
ਮੇਰਾ ਤਾਂ ਕੋਈ ਕਸੂਰ ਨਹੀਂ ਬਈ ਇਹ 'ਚ। ਜਿਨ੍ਹਾਂ ਨੂੰ ਪਤਾ ਉਹਨਾਂ ਨੇ ਕਰਨੀ, ਅੱਜ ਵੀ ਕਰਦੇ, ਅੱਗੇ ਵੀ ਕਰਦੇ ਰਹਿਣਗੇ ਨਾ, ਜਿਹੜੇ ਜਿਹੜੇ ਗਾਣੇ ਮੇਰੇ ਆ।
ਪੈਸੇ ਦਿੱਤੇ ਤੁਹਾਨੂੰ ਉਹਨੇ ਉਸ ਗਾਣੇ ਦੇ?
ਸਿਮਰ ਨੇ ਕੁਛ ਵੀ ਨਹੀਂ ਦਿੱਤਾ, ਪਰ ਟਿਊਨਸ ਲਈ ਨੇ ਦਿੱਤੇ ਆ। ਉਹਨਾਂ ਨਾਲ ਮੈਂ ਅੱਗੇ ਵੀ ਕੰਮ ਕਰ ਰਿਹਾ।
Simar Doraha ਅਕਸਰ ਵਿਵਾਦਾਂ 'ਚ ਰਹਿੰਦਾ।
ਮੈਂ ਤਾਂ ਇਹੀ ਕਹੂੰਗਾ ਵੀ ਜੇ ਚੰਗਾ ਇਨਸਾਨ ਹੋਵੇ ਤਾਂ ਜਦੋਂ ਆਪਾਂ ਕਿਸੇ ਨਾਲ ਬੇਈਮਾਨੀ ਕਰਦੇ ਫਿਰ ਉਹ ਇਨਸਾਨ ਨੂੰ ਤਾਂ ਇੱਦਾਂ ਲੱਗਦਾ ਵੀ ਯਾਰ ਇਹ ਤੋਂ ਗਿਰਿਆ ਕੋਈ ਵੀ ਨਹੀਂ।
ਫਿਰ ਮੁੜ ਕੇ ਲਾਈਵ ਹੋ ਕੇ ਆਪਣਾ ਪੱਖ ਰੱਖਦਾ, ਸੱਚਾ ਵੀ ਬਣਦਾ।
ਇਹ ਤਾਂ ਰੋਂਦੇ ਹੀ ਹੁੰਦੇ ਆ। ਮੈਂ ਲਿਖਿਆ ਸੀ, ਕਹਿੰਦਾ ਵੀ ਮੈਨੂੰ ਕਈਆਂ ਨੇ ਸਟਾਰ ਰਾਤੋਂ ਰਾਤ ਸੀ ਬਣਾਇਆ, ਮੈਥੋਂ ਗੀਤ ਲੈ ਕੇ ਮੇਰਾ ਵਿੱਚ ਨਾਂ ਵੀ ਨਹੀਂ ਪਾਇਆ, ਮੇਰੀ ਮਿਹਨਤ ਦੇ ਨਾਲ ਮੈਂ ਤਾਂ ਅੱਗੇ ਆਈ ਜਾਵਾਂ, ਤੇ ਸਾਲਿਆਂ ਦਾ ਹੁਣ ਕੋਈ ਗਾਣਾ ਵੀ ਨਹੀਂ ਆਇਆ।
ਹੂੰ।
ਰੱਬ ਕਰਦਾ ਸਭ,
ਕਰਦਾ ਹੀ
ਤਾਂ ਹੀ ਨਹੀਂ ਗਾਣਾ ਆ ਰਿਹਾ।
ਰੱਬ ਹੀ ਜਾਣਦਾ ਜੀ। ਹੁਣ ਸਮਾਂ ਲੱਗਦਾ ਹਰ ਇੱਕ ਚੀਜ਼ ਨੂੰ ਨਾ ਜੀ, ਵੀ ਸਬਰ ਕਰਨਾ ਜ਼ਰੂਰੀ ਹੈ, ਤੇ ਮੈਂ ਹੁਣ ਤੱਕ ਸਬਰ ਹੀ ਕੀਤਾ।
ਅੱਜ ਪਹਿਲੀ ਵਾਰ ਤੁਸੀਂ ਸਿਮਰ ਦੋਰਾਹੇ ਬਾਰੇ ਇੱਦਾਂ ਖੁੱਲ੍ਹ ਕੇ ਬੋਲ ਰਹੇ ਹੋ।
ਪਹਿਲੀ ਵਾਰ ਬੋਲਿਆ, ਕਦੇ ਬੋਲਿਆ ਹੀ ਨਹੀਂ ਸੀ ਮੈਂ ਤਾਂ। ਕਦੇ ਮੈਂ ਉਹਨੂੰ ਵੀ ਨਹੀਂ ਕਿਹਾ ਸੀ ਵੀ ਯਾਰ ਤੂੰ ਮਾੜੀ ਕੀਤੀ ਮੇਰੇ ਨਾਲ, ਗਾਣੇ 'ਚ ਨਾਂ ਨਹੀਂ ਪਾਇਆ। ਇੱਦਾਂ ਇੱਕ ਵਾਰ ਪਹਿਲਾਂ ਕਿਸੇ ਸਿੰਗਰ ਨੇ ਪੋਡਕਾਸਟ ਕਰੀ ਸੀ, ਉਹਦੇ ਨਾਲ ਮੇਰੀ ਗੱਲ ਹੋਈ ਸੀ, ਤੇ ਉਹਦੇ ਨਾਲ ਮੇਰੀ ਗੱਲ ਹੋਈ ਇੱਦਾਂ ਕਰਕੇ ਵੀ ਵੀਰੇ ਜੇ ਵੀ ਮੈਂ ਗਾਣੇ ਗੁਣੇ ਚਾਹੀਦੇ ਦੱਸ ਦਿਓ ਵੀ ਆਪਾਂ ਕਰਦੇ।
ਹੂੰ ਹੂੰ
ਉਹ ਕਹਿੰਦਾ ਵੀ ਕਿਹੜਾ ਗਾਣਾ ਆਇਆ? ਮੈਂ ਉਹਨੂੰ ਦੱਸਿਆ ਵੀ ਵੀਰੇ ਨਸ਼ੇੜੀ ਅੱਖਾਂ ਟੂ ਗਾਣਾ ਮੇਰਾ ਲਿਖਿਆ ਹੋਇਆ।
ਹੂੰ
ਤੇ ਮੈਂ ਚਲੋ ਉਹਦੇ ਨਾਲ ਚੈਟ ਕਰੀ ਸੀ ਨਾ, ਚੈਟ ਅਗਲੇ ਕੋਲੇ ਪਈ ਸੀ ਉਹਦੀ।
ਹੂੰ
ਉਹ ਇਨਸਾਨ ਨੇ ਕੀ ਕੀਤਾ, ਉਹਨੇ ਵੀ ਗਾਣਾ ਕਰਿਆ,
ਹੂੰ
ਲੰਬੇ ਵਾਲ ਕੁਛ ਇੱਦਾਂ ਸੀ Simar Doraha ਬਾਰੇ। ਚਲੋ ਉਹਨੇ ਗਾਣਾ ਕਰਨਾ ਹੀ ਸੀ ਨਾ, ਕਰਿਆ। Simar Doraha ਉਹਨੂੰ ਵੀ ਬੋਲ ਪਿਆ ਵੀ ਮੇਰੀ ਕੰਪੋਜੀਸ਼ਨ ਆ ਇੱਦਾਂ ਇੱਦਾਂ, ਵੀ ਮੇਰੀ ਕੰਪੋਜੀਸ਼ਨ ਆ ਸਭ ਕੁਛ।
ਹੂੰ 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 ਹੂੰ
ਉਹਨੇ ਪੋਡਕਾਸਟ 'ਚ ਕਹਿ ਤਾ ਵੀ ਫਿਰ ਤੂੰ ਕਿਹੜਾ ਆਪ ਲਿਖਦਾ ਗਾਣੇ, ਵੀ ਤੂੰ ਨਸ਼ੇੜੀ ਅੱਖਾਂ ਟੂ ਜਿਹਦਾ ਲਿਖਿਆ ਤੂੰ ਆਪਦੇ ਦਿਲ 'ਤੇ ਹੱਥ ਰੱਖ ਕੇ ਕਹਿ ਦੇ ਵੀ ਕਿਹਦਾ ਲਿਖਿਆ।
ਹੂੰ
ਕਹਿੰਦਾ ਵੀ ਸਾਨੂੰ ਤੋਂ ਇਨਸਾਨ ਦਾ ਮੈਸੇਜ ਵੀ ਆ ਗਿਆ। ਇਹਨਾਂ ਨੇ ਮੇਰਾ ਸਕਰੀਨਸ਼ਾਟ ਲਾਤਾ ਆਈਡੀ ਦਾ ਨਾਲ, ਉੱਥੋਂ ਜਮਾਂ ਹੀ ਕਲਪ ਗਿਆ ਸਿਮਰ।
ਅੱਛਾ। ਹੂੰ
ਮੇਰੇ ਨਾਲ ਕੋਈ ਗੱਲ ਨਹੀਂ। ਗੋਰੇ ਬਾਈ ਨੂੰ ਕਹਿੰਦਾ ਜੱਸੇ ਨੇ ਇੱਦਾਂ ਕਰੀ ਹੈ ਨਾ, ਇੱਦਾਂ ਬੋਲਿਆ। ਤੇ ਵੀ ਮੈਂ ਤਾਂ ਦੱਸਣ ਜੀ ਬਾਈ, ਮੈਨੂੰ ਜਿਹੜਾ ਪੁੱਛੂ ਤੇਰੇ ਕਿਹੜੇ ਗਾਣੇ ਆਏ, ਮੈਂ ਦੱਸੂਗਾ ਨਾ ਵੀ ਮੇਰੇ ਆਹ ਗਾਣੇ ਆਏ। ਤਾਂ ਮੇਰੇ ਪਰਚੇ ਗਾਣੇ ਗਿੱਲ ਮਾਣੂਕੇ ਬਾਈ ਨੇ ਪਰਚੇ ਗਾਣਾ ਗਾਇਆ, ਵੈਰੀ ਚੁੱਪ ਕਰਾ ਤੇ ਪਰਚੇ ਬੋਲੀ ਜਾਂਦੇ ਆ, ਪਰਚਾ ਪੈਂਦਾ ਪੈ ਜੇ ਵੈਰੀ ਛੱਡਣੇ ਨਹੀਂ ਸੁੱਕੇ, ਫੈਰ ਹਿੱਕਾਂ ਵਿੱਚ, ਇਹ ਗਿੱਲ ਮਾਣੂਕੇ ਬਾਈ ਨੇ ਗਾਏ।
ਹੂੰ
ਅਰਜਨ ਸੋਤੀ ਨੇ ਗਾਏ ਰਾਖ ਦਾ ਸੁਰਮਾ, ਸੁਰਮਾ ਖੂਬਸੂਰਤ ਲੱਗੇਗੀ ਪਾਲਾ ਰਾਖ।
ਸਿਮਰ ਦੇ ਗਾਣੇ ਅਹ, ਹੋਰ ਤੁਹਾਡੇ ਹੁਣ ਤੱਕ ਕਿੰਨੇ ਕੁ ਗਾਣੇ ਆ ਚੁੱਕੇ ਹੈਗੇ, ਤੁਸੀਂ ਦੱਸ ਰਹੇ ਸੀਗੇ?
ਹੁਣ ਤੱਕ ਮੇਰੇ ਦਸ ਬਾਰਾਂ ਗਾਣੇ ਆ ਚੁੱਕੇ ਨੇ ਜਿਹੜੇ ਵੀ ਟ੍ਰੈਂਡਿੰਗ 'ਚ ਹੀ ਰਹੇ ਆ ਜਦ ਵੀ ਆਏ ਆ।
ਹੂੰ
ਇੱਕ ਪਹਿਲਾਂ ਸਿਮਰ ਨੇ ਗਾਇਆ ਨਸ਼ੇੜੀ ਅੱਖਾਂ ਟੂ, ਦੂਸਰਾ ਗਾਣਾ ਗੱਡਾ ਜੱਟ ਦਾ, ਛੱਡ ਜੋ ਜਿਨ੍ਹਾਂ ਨੇ ਮੈਨੂੰ ਜਾਣਾ ਛੱਡ ਕੇ ਤੁਹਾਡੇ ਬਿਨਾਂ ਖੜਦਾ ਨਹੀਂ ਗੱਡਾ ਜੱਟ ਦਾ।
ਹੂੰ
ਫਿਰ ਗਿੱਲ ਮਾਣੂਕੇ ਬਾਈ ਨੇ ਗਾਇਆ ਬੈਰੀ ਚੁੱਪ ਕਰਾ ਤੇ ਪਰਚੇ ਬੋਲੀ ਜਾਂਦੇ ਆ, ਪਰਚਾ ਪੈਂਦਾ ਪੈ ਜੇ ਬੈਰੀ ਛੱਡਣੇ ਨਹੀਂ ਸੁੱਕੇ, ਮੈਨੂੰ ਸਾਧ ਬੰਦੇ ਨੂੰ ਦੁਖੀ ਕਰੋ ਨਾ ਮਿੰਟ ਤੇ ਮੇਰੀ ਜੱਦੇ ਅੱਕ ਗਿਆ ਮੈਂ ਫੈਰ ਹਿੱਕਾਂ ਵਿੱਚ ਮਾਰੂੰਗਾ, ਇਹ ਗਿੱਲ ਬਾਈ ਨੇ ਗਾਏ ਨੇ।
ਹੂੰ ਹੂੰ
ਫਿਰ ਅਰਜਨ ਸੋਤੇ ਨੇ ਗਾਏ ਖੂਬਸੂਰਤ ਲੱਗੇਗੀ ਪਾਲਾ ਰਾਖ ਮੇਰੀ ਦਾ ਸੁਰਮਾ, ਗੁਲਾਬ ਗਾਣਾ ਤੇਰੇ ਗਿੱਟੇ ਵਾਲੇ ਧਾਗੇ ਤੋਂ ਵੀ ਕਾਲਾ ਗੱਭਰੂ, ਫਰੌਤੀ ਗਾਣਾ ਜਿਹੜੇ ਹਿਸਾਬ ਨਾਲ ਤੂੰ ਡਿਮਾਂਡਾਂ ਕਰਦੀ ਮੈਨੂੰ ਲੱਗਦਾ ਫਰੌਤੀ ਬਣੀ ਮੰਗਣੀ ਕੁੜੇ, ਬਾਲ ਲੰਬੇ ਲੰਬੇ, ਇਹ ਮੇਰੇ ਅਰਜਨ ਨੇ ਗਾਣੇ ਗਾਏ ਹੋਏ ਨੇ।
ਹੂੰ
ਜੇਮਸ ਬਾਈ ਨੇ ਗਾਇਆ ਦੀਪਕ ਢਿੱਲੋਂ ਨੇ ਹਰ ਵਾਰੀ ਬਾਹਰੋਂ ਬਾਹਰ ਜ਼ਮਾਨਤ ਹੁੰਦੀ ਨਹੀਂ ਜੱਟਾ।
ਹੂੰ
ਬੰਟੀ ਸਰਪੰਚ ਨੇ ਗਾਇਆ ਵਾਂਟਡ ਗਾਣਾ।
ਗਾਣੇ ਜਿੰਨੇ ਤੁਸੀਂ ਹਜ਼ਾਰਾਂ ਚ ਲਿਖੇ ਹੈਗੇ, ਉੱਦਾਂ ਹੀ ਗਾਣੇ ਹੁਣ ਬੈਕ ਟੂ ਬੈਕ ਆ ਰਹੇ ਹੈ ਹਨਾ?
ਹਾਂਜੀ ਹਾਂਜੀ, ਹੁਣ ਡੇਢ ਕੁ ਸੌ ਗਾਣਾ ਦਿੱਤਾ ਹੋਇਆ ਮੈਂ ਅੱਡੋ ਅੱਡ ਸਿੰਗਰਾਂ ਨੂੰ।
Simar Doraha ਦਾ ਆਉਂਦਾ ਹੁਣ ਮੈਸੇਜ ਪਾਉਂਦਾ ਬੰਦੇ ਵਿੱਚ?
ਹਾਂ, ਇੱਕ ਇੱਕ ਵਾਰ ਕਾਲ ਆਈ ਸੀਗੀ, ਹੋ ਗਏ ਦੋ ਤਿੰਨ ਮਹੀਨੇ ਦਾ, ਮੇਰੇ ਕੋਲ ਰਿਕਾਰਡਿੰਗ ਆ ਸਾਰੀ ਉਹ ਦਾ।
ਹੁਣ ਲੋਕ ਤੁਹਾਡੇ ਕੋਲ ਡਰਨਗੇ ਵੀ ਯਾਰ ਜੇ ਜੱਸੇ ਨੂੰ ਫੋਨ ਕਰਾਂਗੇ ਤਾਂ ਰਿਕਾਰਡਿੰਗ ਕਰਦਾ।
ਡਰੀ ਜਾਣ ਬਾਈ, ਕੋਈ ਚੱਕਰ ਨਹੀਂ ਬਾਈ,
ਜ਼ਮਾਨਾ ਤੇਜ਼ ਆ।
ਬਹੁਤ ਜ਼ਿਆਦਾ ਆ ਬਾਈ। ਪਰ ਅੱਜ ਦੇ ਟਾਈਮ ਜਿਹੜਾ ਇਨਸਾਨ ਤੇਜ਼ ਬਣਦਾ ਉਹਨੂੰ ਤੇਜ਼ ਬਣ ਕੇ ਹੀ ਟੱਕਰੋ।
ਹੂੰ।
ਹਰ ਇੱਕ ਇਨਸਾਨ ਹੀ, ਜੇ ਆਪਾਂ ਕਿਸੇ ਨੂੰ ਬਾਈ ਕਹਿ ਕੇ ਬੁਲਾ ਲਿਆ ਹਨਾ, ਅਗਲਾ ਫੀਲਿੰਗ ਲੈ ਜਾਂਦਾ ਵੀ ਇਹ ਬਾਈ ਮੈਨੂੰ ਦੂਜੋਂ ਕਹਿੰਦਾ ਹਨਾ, ਪਰ ਇਹ ਨਹੀਂ ਸੋਚਦਾ ਵੀ ਅਗਲਾ ਇੱਜ਼ਤ ਕਰ ਰਿਹਾ ਬਾਈ।
ਹੂੰ।
ਡਰਦਾ ਅੱਜ ਦੇ ਟਾਈਮ 'ਚ ਕੋਈ ਕਿਸੇ ਤੋਂ ਨਹੀਂ। ਹਰੇਕ ਨੂੰ ਪਤਾ ਹੁੰਦਾ ਵੀ ਮੈਂ ਅੱਜ ਇੱਦਾਂ ਕਰ ਰਿਹਾ ਤੇ ਕੱਲ੍ਹ ਨੂੰ ਮੇਰੇ ਨਾਲ ਹੋ ਸਕਦਾ ਨਾ।
ਹੂੰ।
ਮੈਂ ਅੱਜ ਤੱਕ ਜਿਹਨੂੰ ਵੀ ਗਾਣਾ ਦਿੱਤਾ ਨਾ, ਮੈਂ ਮੈਨੂੰ ਹੋਰ ਕਿਸੇ ਗੱਲ ਦਾ ਦੁੱਖ ਨਹੀਂ, ਕਿਉਂਕਿ ਜਿਹੜਾ ਗਾਣਾ ਮੇਰੀ ਜ਼ਿੰਦਗੀ 'ਤੇ ਹੁੰਦਾ ਨਾ, ਮੈਂ ਅੱਜ ਤੱਕ ਸਾਰੇ ਗਾਣੇ ਆਪਣੀ ਜ਼ਿੰਦਗੀ 'ਤੇ ਲਿਖੇ ਆ।
ਹੂੰ।
ਅਤੇ ਸਿਮਰ ਬਾਰੇ ਮੈਂ ਚੰਨ ਟੂ ਗਾਣਾ ਵੀ ਲਿਖਿਆ। ਸਿਮਰ ਲਈ ਮੈਂ ਘੱਟੋ ਘੱਟ ਨਾ ਵਾਲਾ ਵੀਹ ਕੁ ਗਾਣੇ ਲਿਖੇ ਹੋਣਗੇ। ਵੀ ਜੋ Simar Doraha ਮੇਰਾ ਪਹਿਲੇ ਗਾਣੇ 'ਚ ਨਾਂ ਪਾ ਦਿੰਦਾ ਨਸ਼ੇੜੀ ਅੱਖਾਂ ਟੂ 'ਚ, ਤਾਂ ਅੱਜ ਉਹਦੇ ਕੋਲੇ ਬਹੁਤ ਘੈਂਟ ਘੈਂਟ ਗਾਣੇ ਹੋਣੇ ਸੀ ਅਤੇ ਹਰ ਇੱਕ ਇਨਸਾਨ ਨੇ ਇਹ ਕਹਿਣਾ ਸੀ ਵੀ ਹਾਂ ਘੈਂਟ ਆ।
ਬੰਦਾ ਜੇ ਤਰੱਕੀ ਕਰਦਾ, ਉਹਦੇ ਪਿੱਛੇ ਉਹਦਾ ਕਰੈਕਟਰ ਹੁੰਦਾ, ਤੇ ਜੇ ਬੰਦਾ ਡੁੱਬਦਾ, ਉਹਦੇ ਪਿੱਛੇ ਉਹਦਾ ਕਰੈਕਟਰ ਹੁੰਦਾ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਸਲਾਹ ਕੀ ਦਿੰਦੇ ਹੋ ਸਿਮਰ ਨੂੰ?
ਬਸ ਸਲਾਹ ਤਾਂ ਉਹਨੂੰ ਇਹੀ ਆ ਵੀ ਆਪਦੇ ਗਾਣੇ ਹੀ ਕਰ ਲੈ ਭਰਾਵਾ ਤੂੰ, ਜੇ ਕਿਸੇ ਦਾ ਲੈ ਕੇ ਕਰਦਾ ਤਾਂ ਨਾ ਪਾ ਦਿਆ ਕਰ। ਹਰ ਇੱਕ ਨੂੰ ਕਹਿਣਾ ਮੈਂ, ਇਕੱਲੇ ਸਿਮਰ ਨੂੰ ਨਹੀਂ।
ਜਿਹਨੇ ਨਾਂ ਨਹੀਂ ਪਾਇਆ, ਪੈਸੇ ਤਾਂ ਦੂਰ ਦੀ ਗੱਲ ਹੋ ਗਈ।
ਬਿਲਕੁਲ ਬਾਈ।
ਇੰਡਸਟਰੀ 'ਚ ਸੱਪ ਟੱਕਰੇ ਕਦੀ?
ਸੱਪ ਹੀ ਆ ਸਾਰੇ ਬਾਈ। ਉਹਦਾ ਅਗਲੇ ਤੇ ਆ ਵੀ ਹੁਣ ਆਪਾਂ ਬਚਣਾ ਕਿ ਨਹੀਂ, ਅਗਲਾ ਦਾ ਡੰਗ ਚੱਕੀ ਰੱਖਦਾ ਵੀ ਬਸ ਮਾਰਨਾ। ਸਾਰੇ ਹੀ ਇੱਦਾਂ ਕਰਦੇ ਨੇ।
ਤੁਸੀਂ ਤਾਂ ਜੇਲ੍ਹ ਦੇ ਵਿੱਚ, ਜੇਲ੍ਹ 'ਚ ਦੇਖੋ ਉਹੀ ਬੰਦਾ ਜਾਊਗਾ ਜਿਹੜਾ ਕ੍ਰਿਮੀਨਲ ਆ ਜਾਂ ਜਿਹੜਾ ਦੁਨੀਆ ਦੁਨੀਆ 'ਚ ਜਿਹੜੇ ਸੱਪ ਬੈਠੇ ਉਹ ਜੇਲ੍ਹ 'ਚ ਹੁੰਦੇ ਆ।
ਬਿਲਕੁਲ।
ਤੁਸੀਂ ਤਾਂ ਉਹ ਸੱਪਾਂ ਦੇ ਵਿੱਚੋਂ ਹੋ ਕੇ ਆਏ ਗੇ।
ਹਾਂ, ਕੋਈ ਸ਼ੱਕ ਨਹੀਂ।
ਕਿਹੋ ਕਿਹੋ ਜਿਹੇ ਬੰਦੇ ਹੁੰਦੇ ਸੀ ਜੇਲ੍ਹ 'ਚ?
ਜੇਲ੍ਹ ਦੇ ਵਿੱਚ ਸਾਰੇ ਹੀ, ਚੋਰ ਵੀ ਆ, ਠੱਗ ਵੀ ਆ, ਸਾਧ ਵੀ ਆ, ਬਲੈਕੀਏ ਵੀ ਆ, ਬਥੇਰੇ ਸਾਧ ਆ ਜੀ।
ਜੇਲ੍ਹ 'ਚ ਸਾਧ ਕਿੱਥੋਂ ਆ ਗਿਆ?